ਅੱਜ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੀ ਤੀਜੀ ਬਰਸੀ ਮੌਕੇ ਲੁਧਿਆਣਾ ਜਿਲ੍ਹੇ ਦੇ ਪਿੰਡ ਚੌਕੀਮਾਨ ਵਿਖੇ ਇੱਕ ਭਵਿੱਖਵਾਦੀ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਗੁਰੂ ਕਾ ਖਾਲਸਾ ਪੰਥ ਕਿਸੇ ਵੀ ਉਸ ਵਿਅਕਤੀ ਨੂੰ ਸਤਿਕਾਰ ਦਿੰਦਾ ਹੈ ਜੋ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਦੀ ਗੱਲ ਕਰਦਾ ਹੈ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ। ਜਥੇਦਾਰ ਸਾਹਿਬ ਨੇ ਇਸ ਮੌਕੇ ਮਲੇਰਕੋਟਲਾ ਦੇ ਨਵਾਬ ਦੀ ਉਦਾਹਰਨ ਦਿੰਦਿਆਂ ਕਿਹਾ ਕਿ ਜਿਹੜਾ ਵੀ ਗੁਰੂ ਪੰਥ ਦੀ ਗੱਲ ਕਰਦਾ ਹੈ, ਉਹ ਖਾਲਸਾ ਪੰਥ ਦੇ ਦਿਲਾਂ ਵਿੱਚ ਹਮੇਸ਼ਾ ਲਈ ਰਹਿੰਦਾ ਹੈ। ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਿੱਧੂ ਨੇ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਦੀ ਗੱਲ ਕੀਤੀ, ਇਸ ਲਈ ਉਹ ਸਾਡੇ ਲਈ ਸਤਿਕਾਰਯੋਗ ਹਨ। ਜਥੇਦਾਰ ਸਾਹਿਬ ਨੇ ਇਹ ਦੱਸਿਆ ਕਿ ਭਾਈ ਦੀਪ ਸਿੰਘ ਸਿੱਧੂ ਉਹਨਾਂ ਨਾਲ ਸ੍ਰੀ ਦਮਦਮਾ ਸਾਹਿਬ ਵਿਖੇ ਮਿਲੇ ਸਨ ਅਤੇ ਉਹਨਾਂ ਨੇ ਇਕੱਠੇ ਬੈਠ ਕੇ ਗੰਭੀਰ ਗੱਲਾਂ ਬਾਤਾਂ ਕੀਤੀਆਂ। ਭਾਈ ਦੀਪ ਸਿੰਘ ਸਿੱਧੂ ਨੇ ਉਹਨਾਂ ਨੂੰ ਪ੍ਰਸ਼ਨ ਕੀਤਾ ਕਿ ਸਿੱਖ ਸ਼ਕਤੀ ਨੂੰ ਕਿਵੇਂ ਦੇਖਿਆ ਜਾਂਦਾ। ਇਸ 'ਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਸਰੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਹਨ, ਜਿੱਥੇ ਸਿੱਖ ਸ਼ਕਤੀ ਪ੍ਰਾਪਤ ਹੁੰਦੀ ਹੈ। ਇਸ ਮੌਕੇ 'ਤੇ ਭਾਈ ਦੀਪ ਦੇ ਭਰਾ ਮਨਦੀਪ ਸਿੰਘ ਨੇ ਸਮੂਹ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ। ਇਸ ਸਮਾਗਮ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਸਮਾਗਮ ਨੇ ਸਿੱਖ ਇਤਿਹਾਸ ਅਤੇ ਗੁਰੂ ਪੰਥ ਦੇ ਮਹੱਤਵ ਨੂੰ ਦੁਬਾਰਾ ਯਾਦ ਦਿਵਾਇਆ ਅਤੇ ਇਹ ਦਰਸਾਇਆ ਕਿ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਦੀ ਗੱਲ ਕਰਨ ਵਾਲੇ ਹਰੇਕ ਵਿਅਕਤੀ ਨੂੰ ਸਤਿਕਾਰ ਦਿੱਤਾ ਜਾਣਾ ਚਾਹੀਦਾ ਹੈ।
ਜੁਗੋ ਜੁਗ ਅਟਲ।
ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਸੰਦੀਪ ਸਿੰਘ, ਜੋ ਦੀਪ ਸਿੱਧੂ ਦੇ ਨਾਮ ਨਾਲ ਵਧੇਰੇ ਜਾਣੇ ਜਾਂਦੇ ਹੈ ਪੰਥਕ ਸਫਾਂ ਦੇ ਵਿੱਚ, ਉਹਨਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਆਏ। ਅੱਜ ਜਦੋਂ ਮੈਂ ਆ ਰਿਹਾ ਸੀ, ਗੇਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਹੈ ਉਹ ਕਲੀਨ ਸ਼ੇਵ ਸੀ, ਤੁਸੀਂ ਉਹਨੂੰ ਆਗੂ ਕਿਵੇਂ ਸਤਿਕਾਰਦੇ ਹੋ, ਕਿਵੇਂ ਸਤਿਕਾਰਦੇ ਹੋ? ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਗੁਰੂ ਕਾ ਖਾਲਸਾ ਪੰਥ ਜਿਹੜਾ ਹੈ ਉਹ ਅਕਰਤ ਘਣ ਨਹੀਂ ਹੁੰਦਾ। ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ, ਗੁਰੂ ਪੰਥ ਦੀ ਗੱਲ ਕਰਦਾ ਹੈ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਬੋਧੀ ਹੋਵੇ, ਚਾਹੇ ਜੈਨੀ ਹੋਵੇ, ਖਾਲਸਾ ਪੰਥ ਜਿਹੜਾ ਉਹਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ। ਆ ਮਲੇਰਕੋਟਲੇ ਦੀ ਉਦਾਹਰਣ ਜਿਹੜੀ ਹੈ ਸਾਡੇ ਸਾਹਮਣੇ ਹੈ। ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਰਾ ਮਾਰਿਆ, ਅਸੀਂ ਅੱਜ ਤੱਕ ਨਹੀਂ ਭੁੱਲੇ, ਉਹ ਦਿਨ ਵੀ ਮਨਾਉਣੇ ਆ। ਤੇ ਭਾਈ ਸੰਦੀਪ ਸਿੰਘ ਤਾਂ ਸਾਡਾ ਬੱਚਾ ਸੀ, ਜੇ ਉਹਨੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਸਤਿਕਾਰ ਕਿਉਂ ਨਾ ਦਈਏ, ਕਿਉਂ ਉਹਨੂੰ ਮਾਣ ਨਾ ਦਈਏ? ਦੇਵਾਂਗੇ। ਜਿਹੜਾ ਵੀ ਗੁਰੂ ਗ੍ਰੰਥ ਦੀ ਗੁਰੂ ਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਤ ਹੋਏਗਾ। ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਤ ਹੋਏਗਾ, ਅਸੀਂ ਉਹਨੂੰ ਸਤਿਕਾਰ ਦਿਆਂਗੇ। ਇੱਕ ਵਾਰ ਭਾਈ ਸੰਦੀਪ ਸਿੰਘ ਮੇਰੇ ਕੋਲ ਵੀ ਆਏ ਸੀ ਤਖਤ ਸ੍ਰੀ ਦਮਦਮਾ ਸਾਹਿਬ। ਅਸੀਂ 2.5-3 ਘੰਟੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾਂ ਕੀਤੀਆਂ। ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ, ਕਹਿੰਦੇ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ?
ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ, ਸੋਮਾ ਹੈ, ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਗੁਰਬਾਣੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਖਤਾਂ ਨਾਲ ਜਾਂ ਗੁਰਧਾਮਾਂ ਨਾਲ ਸਾਨੂੰ ਜੋੜਿਆ। ਜਿੱਥੇ ਸੰਗਤ ਜੁੜਦੀ ਹੈ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਚਾਹੇ ਉਹ ਪਿੰਡ ਦਾ ਗੁਰਦੁਆਰਾ। ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ, ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ। ਅਬਦਾਲੀ ਨੇ ਪੁੱਛਿਆ ਸੀ ਨਾ ਇਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ, ਕਹਿੰਦਾ ਇਹ ਕੌਣ ਹੈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ? ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਆ ਉਹ ਅਬਦਾਲੀ ਨੂੰ ਕਹਿੰਦੇ ਇਹ ਸਿੱਖ ਨੇ ਜੀ। ਕਹਿੰਦਾ ਤੁਸੀਂ ਮਾਰੇ ਨਹੀਂ ਇਹ? ਉਹ ਹਾਰੇ ਹੋਏ ਮੁਗਲ ਸ਼ਾਸਕ ਕਹਿਣ ਲੱਗੇ ਤੁਸੀਂ ਮਾਰ ਕੇ ਦੇਖ ਲਓ, ਸਾਡੇ ਤੋਂ ਤਾਂ ਨਹੀਂ ਮਰੇ। ਉਹ ਕਹਿੰਦਾ ਇਹ ਮਰਦੇ ਕਿਉਂ ਨਹੀਂ? ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ, ਜਿੰਨੇ ਅਸੀਂ ਮਾਰਦੇ ਆ ਦੁੱਗਣੇ ਪੈਦਾ ਹੋ ਜਾਂਦੇ ਆ। ਕਹਿੰਦੇ ਕਿਉਂ, ਕਿੱਥੋਂ ਪੈਦਾ ਹੋ ਜਾਂਦੇ ਆ? ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ, ਇਹ ਉੱਥੋਂ ਨਿਕਲਦੇ ਨੇ। ਇੱਕ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ, ਉੱਥੋਂ ਨਿਕਲਦੇ ਨੇ, ਉੱਥੋਂ ਪੈਦਾ ਹੁੰਦੇ ਨੇ। ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਖੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਟਵਾਏ ਉਸਨੇ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸਿੱਖ ਖਤਮ ਨਹੀਂ ਹੋਇਆ ਅਬਦਾਲੀ ਕੋਲੋਂ ਵੀ। ਕਿਉਂ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ, ਨਾ ਆਪਣੇ ਗੁਰਧਾਮਾਂ ਨਾਲੋਂ, ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਆਪਣੇ ਸਰੋਤਾਂ ਨਾਲੋਂ ਟੁੱਟੇ, ਟੁੱਟੇ ਨਹੀਂ ਸਿੱਖ। ਅੱਜ ਵੀ ਸਿੱਖਾਂ ਨੂੰ ਮੁਕਾਉਣ ਦੇ ਜਿਹੜੇ ਯਤਨ ਹੈ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਆ ਔਰ ਅੱਜ ਵੀ ਸਿੱਖ ਮੁੱਕਣੇ ਨਹੀਂ ਹੈ ਸਿੱਖ ਵਿਰੋਧੀ ਲੌਬੀਆਂ ਤੋਂ। ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ, ਆਪਣੇ ਗੁਰਧਾਮਾਂ ਨਾਲ ਖੜਾ, ਜਿੰਨਾ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ, ਇਹ ਮੁੱਕਣੇ ਨਹੀਂ ਹੈ, ਇਹ ਖਤਮ ਨਹੀਂ ਹੋਣੇ।
ਸਿੱਖ ਸ਼ਕਤੀ, ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੀ ਕੁ ਅਸਰਦਾਰ ਹੈ। ਮੈਂ ਉਹਨਾਂ ਨੂੰ ਕਿਹਾ ਕਿ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ। ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ, ਉਹ ਬਹੁਤ ਜ਼ਿਆਦਾ ਅਸਰਦਾਰ ਹੈ। ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ, ਚਾਹੇ ਉਹ ਕੋਈ ਵੀ ਸਮੱਸਿਆ ਹੋਵੇ, ਚਾਹੇ ਉਹ ਦਿੱਲੀ ਦੇ ਤਖਤ ਦੀ ਸਮੱਸਿਆ ਹੋਵੇ, ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਹੋਵੇ, ਚਾਹੇ ਉਹ ਕਾਸੇ ਦੀ ਸਮੱਸਿਆ ਹੋਵੇ, ਨਸ਼ਿਆਂ ਦੀ ਸਮੱਸਿਆ ਹੋਵੇ, ਅਨਪੜ੍ਹਤਾ ਦੀ ਸਮੱਸਿਆ ਹੋਵੇ, ਜੁਰਮ ਦੀ ਸਮੱਸਿਆ ਹੋਵੇ, ਜਿਹੜੀ ਮਰਜ਼ੀ ਸਮੱਸਿਆ ਹੋਵੇ, ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆ ਦੇ ਉੱਤੇ ਹਮਲਾਵਰ ਹੁੰਦੀ ਹੈ, ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ। ਤੇ ਜਦੋਂ ਇਹ ਬਿਖਰੀ ਰਹਿੰਦੀ ਹੈ, ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਂਦੀਆਂ ਨੇ। ਅੱਜ ਜੋ ਸਾਡੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਨੇ, ਉਹਨਾਂ ਦੀ ਗਿਣਤੀ ਕੋਈ ਬਹੁਤੀ ਨਹੀਂ ਹੈ, ਹੈ ਤਾਂ ਸਿੱਖ ਹੀ, ਪਰ ਉਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ, ਸਿਰਫ 10% ਹੈ। 90% ਉਹਨਾਂ ਸਿੱਖਾਂ ਦੀ ਗਿਣਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਜਿਹੜਾ ਹੈ ਉਹ ਵੇਖਣਾ ਚਾਹੁੰਦੇ ਆ। ਫਿਰ ਕਮੀ ਕਿੱਥੇ ਹੈ? ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਵੇਖਣਾ ਚਾਹੁੰਦੇ ਹਾਂ, ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਹਾਂ। ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ 9-9% ਹੋ ਜਾਂਦੇ ਹਾਂ, ਤੇ ਜਦੋਂ ਅਸੀਂ 10 ਹਿੱਸਿਆਂ 'ਚ ਵੰਡੇ 9-9% ਹੋ ਜਾਂਦੇ ਹਾਂ, ਤੇ ਉਹ 10% ਸਾਡੇ ਨਾਲੋਂ ਬਹੁਮਤ ਲੈ ਕੇ ਤੇ ਸੰਸਥਾਵਾਂ ਨੂੰ ਜਿਹੜਾ ਹੈ ਉਹ ਕੈਪਚਰ ਕਰ ਲੈਂਦੇ ਆ। ਫਿਰ ਜ਼ਰੂਰਤ ਕਿਸ ਚੀਜ਼ ਦੀ ਹੈ? ਜ਼ਰੂਰਤ ਇਹ ਹੈ ਕਿ ਅਸੀਂ ਜਿਹੜੇ 90% ਆ, 90%, ਤੇ ਜੇ ਅਸੀਂ ਇਹਦੇ ਵਿੱਚੋਂ 50% ਵੀ ਇਕੱਠੇ ਹੋ ਗਏ ਤੇ ਅਸੀਂ 10% ਨੂੰ ਜਿਹੜਾ ਹੈ ਉਹ ਦਬਾ ਲਾਂਗੇ। ਪਰ ਜੇ ਅਸੀਂ ਇਕੱਠੇ ਨਾ ਹੋ ਸਕੇ ਜਾਂ ਅਸੀਂ ਹੋਰ ਜ਼ਿਆਦਾ ਗਿਣਤੀ 'ਚ ਵੰਡੇ ਗਏ, ਫਿਰ ਅਸੀਂ ਕਦੇ ਵੀ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਨਹੀਂ ਕਰ ਸਕਦੇ। ਭਾਈ ਸੰਦੀਪ ਸਿੰਘ ਇਸ ਕਰਕੇ ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਕਰ ਸਕੇ ਕਿਉਂਕਿ ਉਹਨਾਂ ਕੋਲ ਇੱਕ ਵਿਜ਼ਨ ਸੀ। ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ, ਜੀਓਪੋਲਿਟਿਕਸ ਦੀ ਸਮਝ ਸੀ।
ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ, ਕੇਵਲ ਭਾਰਤ ਦੀ ਨਹੀਂ, ਬਲਕਿ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਪੋਲਿਟਿਕਸ ਦੀ, ਆਰਥਿਕਤਾ ਦੀ, ਸਮਾਜਿਕ ਤਾਣੇ ਬਾਣੇ ਦੀ ਔਰ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਉਹ ਰੱਖਣੀ ਪਏਗੀ ਸਾਡੇ ਨੌਜਵਾਨਾਂ ਨੂੰ। ਫਿਰ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ। ਜਿੰਨੇ ਅਸੀਂ ਅਲੱਗ-ਅਲੱਗ ਰੱਖੀਏ, ਅਸੀਂ ਆਪਣੇ ਅਲੱਗ-ਅਲੱਗ ਏਜੰਡੇ, ਮੈਂ ਨਹੀਂ ਕਹਿੰਦਾ ਕਿ ਆਪਣੇ ਏਜੰਡੇ ਭੁਲਾ ਦਿਓ, ਖਤਮ ਕਰ ਦਿਓ, ਆਪਣੇ ਏਜੰਡੇ ਰੱਖੋ, ਪਰ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਕੇ ਜੇ ਅਸੀਂ ਤੁਰਾਂਗੇ ਤਾਂ ਨਿਸ਼ਚੈ ਹੀ ਅਸੀਂ ਕਾਮਯਾਬ ਹੋਵਾਂਗੇ। ਆ ਪਿੱਛੇ ਜਿਹੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, 20-25 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਸਰਕਾਰਾਂ ਬਣਾਈਆਂ ਵਾਰੋ ਵਾਰੀ। ਇੱਕ ਨੇ ਐਨਡੀਏ ਬਣਾ ਲਿਆ, ਇੱਕ ਨੇ ਯੂਪੀਏ ਬਣਾ ਲਿਆ। ਇੱਕ ਨੇ ਐਨਡੀਏ ਬਣਾਇਆ, ਇੱਕ ਨੇ ਯੂਪੀਏ ਬਣਾਇਆ। ਕਿ ਅਲੱਗ-ਅਲੱਗ ਸੋਚ ਵਾਲੀਆਂ ਪਾਰਟੀਆਂ ਨੂੰ ਇੱਕ ਏਜੰਡੇ ਦੇ ਉੱਤੇ ਇਕੱਠਾ ਕਰਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਤੇ 5 ਸਾਲ ਚਲਾਈਆਂ। ਕੀ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ? ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਆਪਣੇ ਏਜੰਡੇ ਜਿਹੜੇ ਆ ਉਹ ਰੱਖੀਏ ਔਰ ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੀਏ, ਅਦਬ ਕਰੀਏ, ਲੇਕਿਨ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਲਈਏ ਕਿ ਅਸੀਂ ਸੰਸਥਾਵਾਂ ਦਾ ਪ੍ਰਬੰਧ ਸੰਭਾਲਣਾ ਔਰ ਸੰਸਥਾਵਾਂ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ, ਅਸੀਂ ਉੱਚ ਪੱਧਰ ਦੀ ਆਪਣੇ ਸਿੱਖਾਂ ਨੂੰ ਸਿਹਤ ਸਹੂਲਤ ਦੇਣੀ ਹੈ, ਅਸੀਂ ਆਪਣੇ ਹੱਕਾਂ ਦੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ, ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ। ਇਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ। ਨੌਜਵਾਨੋ, ਵਕਤ ਆ ਗਿਆ, ਹੁਣ ਸਮਾਂ ਆ ਗਿਆ ਕਿ ਅਸੀਂ ਇਕੱਠਿਆਂ ਹੋ ਕੇ ਸਰਮਾਏਦਾਰੀ ਦੇ ਪਿੰਜਰਿਆਂ ਤੋਂ ਆਪਣੀਆਂ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਅਸੀਂ ਕਿਰਤੀਆਂ, ਕਿਸਾਨਾਂ, ਮਜ਼ਦੂਰਾਂ, ਇਹ ਜਿਹੜੇ ਆਮ ਮਿਡਲ ਤਬਕੇ ਦੇ ਜਾਂ ਹੇਠਲੇ ਤਬਕੇ ਦੇ ਜਿਹੜੇ ਲੋਕ ਹੈ, ਅਸੀਂ ਇਹਨਾਂ ਨੂੰ ਜਿਹੜਾ ਹੈ ਸੰਸਥਾਵਾਂ ਦੇ ਨਾਲ ਜੋੜੀਏ। ਇਹ ਸੰਸਥਾਵਾਂ ਨਾਲ ਜੁੜਨ, ਇਹ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣ ਤੇ ਸਾਡੀਆਂ ਸੰਸਥਾਵਾਂ ਦੀ ਜਿਹੜੀ ਖੁਦ ਮੁਖਤਿਆਰੀ ਹੈ ਉਹ ਕਾਇਮ ਰਹੇ। ਚਾਹੇ ਕੋਈ ਵੀ ਜਿਹੜੀ ਹੈ ਉਹ ਸਾਡੀ ਸੰਸਥਾ ਹੈ, ਚਾਹੇ ਸੰਸਥਾ ਹੋ, ਚਾਹੇ ਸੰਪਰਦਾ ਹੋ।
ਮੈਂ ਇੰਨਾ ਹੀ ਆਪ ਸਭ ਨੌਜਵਾਨਾਂ ਨੂੰ ਅਪੀਲ ਕਰਦਾ, ਜਿਵੇਂ ਦੱਸਿਆ ਕਿ ਬੋਪਾ ਰਾਏ ਤੇ ਰਾਏਕੋਟ ਦੋ ਸਮਾਗਮ ਨੇ। ਅੱਜ ਬੋਪਾ ਰਾਏ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਹੋ ਰਹੇ ਨੇ, ਉੱਥੇ ਵੀ ਹਾਜ਼ਰੀਆਂ ਭਰਨੀਆਂ। ਮੈਂ ਆਪ ਜੀ ਤੋਂ ਖਿਮਾ ਲਵਾਂਗਾ। ਇੰਨੇ ਸ਼ਬਦ ਦਾਸ ਦੇ ਪ੍ਰਵਾਨ ਕਰਨੇ। ਮੈਂ ਆਖਰ ਦੇ ਵਿੱਚ ਫਿਰ ਕਹਿ ਦਿਆਂ ਕਿ ਇਕੱਠੇ ਹੋ ਜਾਓ, ਆਪਣੇ ਆਪਣੇ ਏਜੰਡੇ ਕਾਇਮ ਰੱਖੋ, ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੋ, ਭੰਡੋ ਨਾ ਇੱਕ ਦੂਸਰੇ ਦੇ ਏਜੰਡੇ ਨੂੰ। ਏਜੰਡੇ ਰੱਖੋ, ਜਿਹੜੇ ਮਰਜ਼ੀ ਤੁਹਾਡੇ ਏਜੰਡੇ ਆ, ਲੇਕਿਨ ਸਾਰੇ ਇਕੱਠੇ ਹੋ ਜਾਈਏ। 90% ਅਸੀਂ ਇਕੱਠੇ ਹੋ ਜਾਈਏ, ਅਸੀਂ 10% ਦੇ ਪੰਜਿਆਂ ਦੇ ਵਿੱਚੋਂ ਆਪਣੀਆਂ ਸੰਸਥਾਵਾਂ ਛੁਡਾ ਲਵਾਂਗੇ, ਨਹੀਂ ਕਦੇ ਵੀ ਨਹੀਂ ਛੁਡਾ ਪਾਵਾਂਗੇ। ਔਰ ਅਸੀਂ ਇਸੇ ਤਰ੍ਹਾਂ ਕਲਪਦੇ ਰਵਾਂਗੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਮੈਂ ਇਹਨਾਂ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਪ੍ਰਬੰਧ ਕੀਤੇ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।